ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dashing Punjabi Suits ਚੈਨਲ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਸੋਹਣੇ ਸੋਹਣੇ ਸੂਟਾਂ ਦੀ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਜਿਹੜੇ ਆਪਾਂ ਕੰਮ ਨੂੰ ਆਪਾਂ ਅੱਗੇ ਵਧਾ ਰਹੇ ਹਾਂ, ਤੁਹਾਡੀ ਬਹੁਤ ਜ਼ਿਆਦਾ ਸਾਨੂੰ ਸਪੋਰਟ ਮਿਲ ਰਹੀ ਹੈ। ਇਦਾਂ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ, ਕਮੈਂਟ ਕਰਕੇ ਸਾਨੂੰ ਜਰੂਰ ਦੱਸਿਆ ਕਰੋ। ਬਹੁਤ ਸਾਰੀਆਂ ਇਨਕੁਆਇਰੀਜ਼ ਜਿਹੜੇ ਸਾਨੂੰ WhatsApp ਦੇ ਉੱਪਰ ਆਉਂਦੀਆਂ ਨੇ। ਸੋ ਇਦਾਂ ਹੀ ਪਿਆਰ ਤੇ ਸਤਿਕਾਰ ਬਣਾਈ ਰੱਖਿਓ ਤੇ ਆਪਾਂ ਜਿਹੜੇ ਸੂਟ ਆ ਤੁਹਾਡੇ ਲਈ ਸੋਹਣੇ ਸੋਹਣੇ ਜਿਹੜੇ ਲਿਆਉਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਸੋ ਅੱਜ ਦੀ ਵੀਡੀਓ ਹੈ ਜਿਹੜੀ ਆਪਾਂ ਪਸ਼ਮੀਨੇ ਦੇ ਉੱਪਰ ਬਣਾਈ ਹੈ, ਪਿਓਰ ਪਸ਼ਮੀਨੇ ਦੇ ਸੂਟ ਦੇ ਉੱਪਰ ਜਿਹੜਾ ਆਪਾਂ ਮਸ਼ੀਨ ਵਰਕ ਕਰਵਾਇਆ ਹੋਇਆ ਹੈ। ਸੋ ਜੇ ਤੁਸੀਂ ਇਹਨਾਂ ਦੇ ਵਿੱਚੋਂ ਹੀ ਕੋਈ ਤੁਹਾਨੂੰ ਸੋਹਣਾ ਲੱਗਦਾ ਤਾਂ ਤੁਸੀਂ ਉਹ ਵੀ ਬਾਏ ਕਰ ਸਕਦੇ ਹੋ। ਅਦਰਵਾਈਜ਼ ਜੇ ਤੁਸੀਂ ਆਪ ਦਾ ਕੋਈ ਡਿਜ਼ਾਈਨ ਦੇ ਕੇ ਸਾਡੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਸਾਡੇ ਤੋਂ ਕਰਵਾ ਸਕਦੇ ਹੋ। ਅੱਜ ਦੀ ਆਪਾਂ ਵੀਡੀਓ ਜਿਹੜੀ ਸ਼ੁਰੂ ਕਰਦੇ ਹਾਂ, ਸਭ ਤੋਂ ਪਹਿਲਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ ਜੀ। ਬਹੁਤ ਸੋਹਣਾ ਸ਼ੇਡ ਹੈ ਜੀ, ਬਹੁਤ ਸੋਹਣਾ ਤੇ ਬਹੁਤ ਫਿਨਿਸ਼ਿੰਗ ਨਾਲ ਵਰਕ ਹੋਇਆ ਹੋਇਆ ਜੀ, ਬਹੁਤ ਪਿਆਰਾ। ਆਪਾਂ ਬਹੁਤ ਸੋਹਣਾ ਕੰਬੀਨੇਸ਼ਨ ਯੂਜ਼ ਕੀਤਾ ਇਹਦੇ ਉੱਪਰ। ਇਹ ਨੈਕ ਦੇ ਉੱਪਰ ਵਰਕ ਆਏਗਾ ਇਹ ਵਾਲਾ, ਬਹੁਤ ਸੋਹਣਾ ਵਰਕ ਹੋਇਆ ਹੋਇਆ ਜੀ। ਪ੍ਰੋਪਰ ਵਰਕ ਦੀ ਫਿਨਿਸ਼ਿੰਗ ਹੈ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ। ਬਲੈਕ ਦੇ ਨਾਲ ਬਹੁਤ ਜ਼ਿਆਦਾ ਡਿਫਰੈਂਟ ਕਨਸੈਪਟ ਬਣ ਗਿਆ ਇਹ। ਸੋ ਇਹ ਵਾਲਾ ਜਿਹੜਾ ਇਹਦਾ ਘੇਰਾ ਆਏਗਾ, ਘੇਰੇ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ, ਪ੍ਰੋਪਰ ਤੁਸੀਂ ਚੈੱਕ ਕਰ ਸਕਦੇ ਹੋ। ਸੋ ਆਪਾਂ ਡਿਫਰੈਂਟ ਕੁਝ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਬਹੁਤ ਸੋਹਣਾ ਸੂਟ ਬਣ ਕੇ ਇਹ ਵਾਲਾ ਰੈਡੀ ਹੋਇਆ। ਉਸ ਤੋਂ ਬਾਅਦ ਇਹਦੀਆਂ ਸਲੀਵਸ ਆ ਗਈਆਂ ਇਹ ਵਾਲੀਆਂ। ਸਲੀਵਸ ਦਾ ਵਰਕ ਤੁਸੀਂ ਦੇਖ ਸਕਦੇ ਹੋ, ਪੂਰਾ ਹੈਵੀ ਵਰਕ ਹੈ ਜੀ ਸਲੀਵਸ ਦੇ ਉੱਪਰ, ਬਹੁਤ ਪਿਆਰਾ ਵਰਕ ਹੋਇਆ ਹੋਇਆ ਇਹਦੇ ਉੱਪਰ। ਸੋਹਣੇ ਸੋਹਣੇ ਆਪਾਂ ਜਿਹੜੇ ਇਹਦੇ ਵਿੱਚ ਕਲਰ ਯੂਜ਼ ਕੀਤੇ ਹੋਏ ਨੇ। ਉਸ ਤੋਂ ਬਾਅਦ ਜਿਹੜੀ ਇਹਦੀ ਬਾਟਮ ਆਏਗੀ ਜੀ, ਬਾਟਮ ਦੇ ਉੱਪਰ ਵੀ ਵਰਕ ਤੁਹਾਨੂੰ ਦਿਖਾ ਦਿੰਨੇ ਆ। ਇਹ ਵਾਲਾ ਵਰਕ ਜਿਹੜਾ ਇਹਦੀ ਬਾਟਮ ਦੇ ਉੱਪਰ ਆਏਗਾ, ਬਹੁਤ ਸੋਹਣਾ ਵਰਕ ਹੋਇਆ ਹੋਇਆ ਬਾਟਮ ਦੇ ਉੱਪਰ ਵੀ। ਬਾਕੀ ਜਿਹੜੇ ਇਹਨਾਂ ਨਾਲ ਦੁਪੱਟੇ ਆ ਉਹ ਉਹ ਆਪਾਂ ਰੈਡੀ ਉਦੋਂ ਹੀ ਕਰਵਾਵਾਂਗੇ ਜਦੋਂ ਆਪਣੇ ਤੋਂ ਕਸਟਮਰ ਸੂਟ ਬਾਏ ਕਰੇਗਾ, ਕਿਉਂਕਿ ਆਪਾਂ ਕਸਟਮਰ ਦੀ ਪਸੰਦ ਦੇ ਨਾਲ ਦੇ ਦੁਪੱਟੇ ਆਪਾਂ ਰੈਡੀ ਕਰਾਂਗੇ ਇਹਨਾਂ ਦੇ। ਸੋ ਬਹੁਤ ਸਾਰੇ ਕਸਟਮਰ ਹੁੰਦੇ ਕਿ ਵਿਦਆਊਟ ਦੁਪੱਟਾ ਹੀ ਬਾਏ ਕਰ ਲੈਂਦੇ ਨੇ। ਕੋਈ ਸਰਦੀਆਂ ਦੇ ਵਿੱਚ ਜਿਹੜਾ ਦੁਪੱਟੇ ਲੈਣਾ ਨਹੀਂ ਪਸੰਦ ਕਰਦਾ, ਸੋ ਸਟਾਲ ਜਾਂ ਸ਼ਾਲ ਵਗੈਰਾ ਹੀ ਲੈ ਲੈਂਦੇ ਨੇ। ਸੋ ਆਪਾਂ ਇਸ ਕਰਕੇ ਆਪਾਂ ਦੁਪੱਟੇ ਇਹਨਾਂ ਨਾਲ ਨਹੀਂ ਰੈਡੀ ਕਰਾਏ। ਤੁਸੀਂ ਜੇ ਇਹਨਾਂ ਦੇ ਵਿੱਚੋਂ ਜੇ ਇਵਨ ਤੁਹਾਨੂੰ ਇਹ ਸੂਟ ਪਸੰਦ ਆਇਆ ਤਾਂ ਤੁਸੀਂ ਇਹਦਾ ਦੁਪੱਟਾ ਰੈਡੀ ਕਰਵਾਉਣਾ, ਸੋ ਜਿੱਦਾਂ ਦੀ ਡਿਜ਼ਾਈਨਿੰਗ ਤੁਸੀਂ ਕਹੋਗੇ ਆਪਾਂ ਤੁਹਾਨੂੰ ਦੁਪੱਟਾ ਉਦਾਂ ਦਾ ਰੈਡੀ ਕਰਕੇ ਦਵਾਂਗੇ। ਸੋ ਬਹੁਤ ਸੋਹਣਾ ਸੁਪੀਰੀਅਰ ਕੁਆਲਿਟੀ ਦਾ ਪਸ਼ਮੀਨਾ ਹੈ ਜੀ ਇਹ। ਸੋ ਵਿਦਆਊਟ ਲਾਈਨਿੰਗ ਵੀ ਇਹ ਵਾਲਾ ਸਟਿਚ ਹੋ ਜਾਏਗਾ ਇਹ ਵਾਲਾ ਸੂਟ।
ਨੈਕਸਟ ਕਲਰ ਆ ਗਿਆ ਜੀ ਮਸਟਰਡ ਸ਼ੇਡ। ਇਹਦਾ ਵਰਕ ਵੀ ਬਹੁਤ ਸੋਹਣਾ ਹੋਇਆ। ਇਹਦੀ ਲੈਂਥ ਦਾ ਬਿਲਕੁਲ ਇਸ਼ੂ ਨਹੀਂ ਆਏਗਾ। ਸੋ ਇਹ ਘੇਰੇ ਦੇ ਉੱਪਰ ਹੀ ਵਰਕ ਹੈ, ਬਹੁਤ ਸੋਹਣਾ ਵਰਕ ਹੋਇਆ ਵਾ। ਤੁਸੀਂ ਵਰਕ ਚੈੱਕ ਕਰ ਸਕਦੇ ਹੋ ਇਹਦਾ, ਬਹੁਤ ਪਿਆਰਾ ਵਰਕ ਹੋਇਆ ਵਾ। ਆਪਾਂ ਸੇਮ ਜੋ ਆਪਣਾ ਸੂਟ ਦਾ ਕਲਰ ਦੇ ਆਪਾਂ ਸੇਮ ਹੀ ਕਲਰ ਯੂਜ਼ ਕੀਤਾ ਤੇ ਬਹੁਤ ਅੱਜ ਕੱਲ ਦੇ ਟ੍ਰੈਂਡ ਦੇ ਵਿੱਚ ਇਹ ਚੀਜ਼ ਕਾਫੀ, ਸੋ ਬਹੁਤ ਸੋਹਣੀ ਲੱਗਦੀ ਹੈ ਬਣੀ ਹੋਈ। ਉਸ ਤੋਂ ਬਾਅਦ ਇਹ ਵਾਲਾ ਵਰਕ ਆਏਗਾ ਜਿਹੜਾ ਜੀ ਸਲੀਵਸ ਦੇ ਉੱਪਰ। ਸੋ ਜਿਹੜੀਆਂ ਮੇਰੀਆਂ ਭੈਣਾਂ ਜੌਬ ਕਰਦੀਆਂ ਨੇ, ਸੋ ਉਹਨਾਂ ਲਈ ਇਹ ਸੂਟ ਬਹੁਤ ਫਾਇਦੇਮੰਦ ਨੇ, ਕਿਉਂਕਿ ਇਹ ਬਹੁਤ ਘੱਟ ਰੇਂਜ ਦੇ ਵਿੱਚ ਤਿਆਰ ਹੁੰਦੇ ਨੇ। ਸੋ ਜੌਬ ਲਈ ਆਪਾਂ ਨੂੰ ਡੇਲੀ ਡੇਲੀ ਨਵੇਂ ਸੂਟ ਚਾਹੀਦੇ ਹੁੰਦੇ ਨੇ, ਸੋ ਆਪਾਂ ਉਹਨਾਂ ਲਈ ਇਹ ਵਾਲੇ ਸੂਟ ਰੈਡੀ ਕੀਤੇ ਨੇ। ਪ੍ਰੋਪਰ ਸਰਦਾਰੀ ਲੁੱਕ ਦਾ ਤੇ ਸੋਹਣਾ ਸੂਟ ਹੈ ਇਹ। ਸੋ ਇਹਦੀ ਬਾਟਮ ਦੇ ਉੱਪਰ ਨਹੀਂ ਵਰਕ ਆਏਗਾ, ਇਹਦੀ ਬਾਟਮ ਹੈ ਜਿਹੜੀ ਪਲੇਨ ਰਹੇਗੀ ਮਸਟਰਡ ਕਲਰ ਦੀ। ਆਲ ਓਵਰ ਸੂਟ ਹੈ ਇਹ। ਹਾਂਜੀ, ਉਸ ਤੋਂ ਬਾਅਦ ਨੈਕਸਟ ਸੂਟ ਆਏਗਾ ਜੀ ਗ੍ਰੀਨ ਕਲਰ ਦੇ ਉੱਪਰ। ਇਹਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ। ਸੋ ਚਾਕਾਂ ਤੇ ਤੇ ਘੇਰੇ ਦੇ ਉੱਪਰ ਆਪਾਂ ਜਿਹੜਾ ਇਹਦੇ ਵਰਕ ਕੀਤਾ ਹੋਇਆ ਹੈ, ਬਹੁਤ ਸੋਹਣਾ ਤੇ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੋਇਆ। ਪ੍ਰੋਪਰ ਕੰਟਰਾਸਟ ਜਿਹੜਾ ਆਪਾਂ ਵਰਕ ਕੀਤਾ ਇਹਦੇ ਉੱਪਰ। ਉਸ ਤੋਂ ਬਾਅਦ ਇਹ ਵਾਲੀਆਂ ਜਿਹੜੀਆਂ ਇਹਦੀਆਂ ਸਲੀਵਸ ਆਉਣਗੀਆਂ, ਸਲੀਵਸ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੋਇਆ। ਸੋ ਆਲ ਓਵਰ ਸੂਟ ਆਏਗਾ ਜੀ ਇਹ ਵਾਲਾ ਵਿਦਆਊਟ ਦੁਪੱਟਾ। ਇਹਦੀ ਜਿਹੜੀ ਬਾਟਮ ਹੈ ਪਲੇਨ ਰਹੇਗੀ ਇਹ ਵਾਲੀ ਗ੍ਰੀਨ ਕਲਰ ਦੀ। ਸੋ ਇਹਦੀ ਲੈਂਥ ਦੀ ਇਸ਼ੂ ਨਹੀਂ ਰਹੇਗਾ। ਬਾਕੀ ਘੇਰੇ ਦਾ ਨਾਪ ਹੈ ਜਿਹੜਾ ਤੁਸੀਂ ਆਪਣਾ ਸਾਨੂੰ ਦੱਸ ਕੇ ਤੇ ਆਪਾਂ ਤੁਹਾਨੂੰ ਤੁਹਾਡੇ ਨਾਪ ਦੇ ਅਕੋਰਡਿੰਗ ਜਿਹੜਾ ਸੂਟ ਦੇ ਦੇਵਾਂਗੇ। ਸੋ ਤੁਸੀਂ ਜੇ ਇਹ ਵਾਲਾ ਸੂਟ ਤੁਹਾਨੂੰ ਵਧੀਆ ਲੱਗਿਆ ਤਾਂ ਤੁਸੀਂ ਹੋਰ ਕਲਰ ਦੇ ਉੱਪਰ ਵੀ ਤਿਆਰ ਕਰਾ ਸਕਦੇ ਹੋ, ਸੇਮ ਕਲਰ ਸੇਮ ਡਿਜ਼ਾਈਨ। ਉਸ ਤੋਂ ਬਾਅਦ ਇੱਕ ਸੂਟ ਆਪਾਂ ਤਿਆਰ ਕੀਤਾ ਜੀ ਕਿਸੇ ਕਸਟਮਰ ਦਾ ਕੋਟਰਾਈਜ਼ ਦੇ ਉੱਪਰ। ਬਹੁਤ ਸੋਹਣੀ ਕੋਟਰਾਈਜ਼ ਹੈ ਜੀ ਇਹ, ਪੂਰੀ ਪਿਓਰ ਦੀ ਤੇ ਬਹੁਤ ਸੋਹਣਾ ਸੂਟ ਰੈਡੀ ਹੋਇਆ। ਆਪਾਂ ਇਹਦੇ ਉੱਪਰ ਪ੍ਰੋਪਰ ਮਸ਼ੀਨ ਵਰਕ ਕੀਤਾ। ਸੋ ਇਹ ਘੇਰੇ ਦੇ ਉੱਪਰ ਕੰਮ ਆਏਗਾ, ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹਦੇ ਉੱਪਰ ਵੀ। ਸੋ ਘੇਰੇ ਤੇ ਤੇ ਚਾਕਾਂ ਦੇ ਉੱਪਰ ਆਪਾਂ ਜਿਹੜਾ ਵਰਕ ਕੀਤਾ, ਸੋ ਕਸਟਮਰ ਦੀ ਪਸੰਦ ਦੇ ਅਕੋਰਡਿੰਗ ਹੀ ਆਪਾਂ ਵਰਕ ਕੀਤਾ। ਬਹੁਤ ਸੋਹਣਾ ਸ਼ੇਡ ਹੈ, ਸਟੱਫ ਬਹੁਤ ਸੋਹਣਾ ਜੀ, ਬਹੁਤ ਪਿਆਰਾ ਸਟੱਫ ਹੈ ਇਹ। ਪ੍ਰੋਪਰ ਪਿਓਰ ਦਾ ਸਟੱਫ ਆਏਗਾ ਕੋਟਰਾਈਜ਼ ਦਾ ਇਹ। ਬਹੁਤ ਸੋਹਣੀ ਕੋਟਰਾਈਜ਼ ਹੈ, ਬਿਲਕੁਲ ਸੌਫਟ। ਸੋ ਤੁਹਾਨੂੰ ਇਹਦੀ ਲਾਈਨਿੰਗ ਲਗਵਾਉਣ ਦੀ ਵੀ ਜ਼ਰੂਰਤ ਨਹੀਂ ਹੈ ਇਹਦੇ।
ਇਹ ਵਾਲਾ ਵਰਕ ਆਏਗਾ ਜੀ ਸਲੀਵਸ ਦੇ ਉੱਪਰ। ਸੋ ਉਹਨਾਂ ਨੇ ਆਪਣੇ ਤੋਂ ਦੁਪੱਟਾ ਵੀ ਤਿਆਰ ਕਰਵਾਇਆ। ਸੋ ਦੁਪੱਟਾ ਬਹੁਤ ਸੋਹਣਾ ਰੈਡੀ ਹੋਇਆ ਇਹਦਾ। ਪ੍ਰੋਪਰ ਆਪਾਂ ਲਾਈਨਿੰਗ ਵਾਲਾ, ਜਿੱਦਾਂ ਕੋਟਰਾਈਜ਼ ਦੇ ਵਿੱਚ ਲਾਈਨਿੰਗ, ਉਦਾਂ ਹੀ ਲਾਈਨਿੰਗ ਵਾਲਾ ਆਪਾਂ ਦੁਪੱਟਾ ਤਿਆਰ ਕੀਤਾ ਹੈ ਇਸਦਾ। ਦੇਖੋ ਜੀ, ਦੁਪੱਟੇ ਦੀ ਡਿਜ਼ਾਈਨਿੰਗ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਤੇ ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਇਹਦਾ। ਪ੍ਰੋਪਰ ਪਾਰਟੀ ਵੇਅਰ ਲੁੱਕ ਦਾ ਸੂਟ ਰੈਡੀ ਹੋ ਜਾਏਗਾ ਜੀ ਤੁਹਾਡਾ ਇਹ। ਸੋ ਦੁਪੱਟੇ ਦੇ ਉੱਪਰ ਬਹੁਤ ਡਿਪੈਂਡ ਕਰਦਾ ਕਿ ਦੁਪੱਟਾ ਆਪਾਂ ਕਿੱਦਾਂ ਦਾ ਰੈਡੀ ਕਰਵਾਇਆ। ਸੋ ਜਿਹੜੇ ਅੱਜ ਦੇ ਸੂਟ ਦਿਖਾਇਆ ਤੁਹਾਨੂੰ, ਇਹਨਾਂ ਵਿੱਚੋਂ ਜਿਹੜਾ ਵੀ ਸੂਟ ਵਧੀਆ ਲੱਗਿਆ, ਸੋ ਸਕਰੀਨਸ਼ਾਟ ਲੈ ਕੇ ਸਾਡੇ WhatsApp number ਦੇ ਉੱਪਰ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਨਵੀਂ ਨਵੀਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਬਾਕੀ ਇੱਕ ਵਾਰ ਸਾਡੇ ਤੋਂ ਜਰੂਰ ਸੂਟ ਆਰਡਰ ਕਰਕੇ ਦੇਖਿਓ, ਤੁਹਾਨੂੰ ਕੁਆਲਿਟੀ ਤੇ ਆਪਣੀ ਪਰਫੈਕਸ਼ਨ ਦੇ ਜਿਹੜਾ ਤੁਹਾਨੂੰ ਪਤਾ ਲੱਗ ਜਾਵੇਗਾ। ਅੱਜ ਲਈ ਧੰਨਵਾਦ।